ਫਤਿਹ। ਦੋਸਤੋ, ਇੱਕ ਨਾ ਪਿੱਛੇ ਜਿਹੇ ਵੀਡੀਓ ਆਈ ਸੀ, ਜਿਹਦੇ ਵਿੱਚ
ਆ ਗਿਆ ਗੁਰਪ੍ਰੀਤ।
ਇੱਕ ਹੱਥ ਨਾਲ ਚਾਰ ਇੱਟਾਂ ਜਿਹੜੀਆਂ ਚੁੱਕਣੀਆਂ ਸੀ, ਡੱਬੀ ਦੇ ਵਿੱਚ ਹੱਥ ਪਾਉਣਾ ਸੀ, ਗੂਠੇ ਤੇ ਚੂੰਡੀ ਭਰ ਕੇ ਪਲਾਸ ਵਾਂਗੂ। ਉਹ ਤੁਹਾਨੂੰ ਚੁੱਕ ਕੇ ਵਿਖਾਉਣੇ ਆ। ਇਸ ਤਰੀਕੇ ਨਾਲ ਚੁੱਕਣੀਆਂ ਵਾ। ਆਪਾਂ ਤੁਹਾਨੂੰ ਚੁੱਕ ਕੇ ਵਿਖਾਉਣੇ ਚਾਰ ਇੱਟਾਂ।
ਚਾਰ ਕਿ ਪੰਜ?
ਪਹਿਲਾਂ ਚਾਰ ਚੁੱਕ ਕੇ ਵਿਖਾਉਣੇ ਆ, ਫਿਰ ਪੰਜ ਚੁੱਕ ਕੇ ਵਿਖਾਵਾਂਗੇ। ਆਹ ਵੇਖੋ, ਚਾਰ। ਉਸ ਤੋਂ ਬਾਅਦ ਆਪਾਂ ਪੰਜ ਰੱਖਤੀਆਂ।
ਹੱਥ ਕਿੱਦਾਂ ਪਾਉਣਾ?
ਆਹ ਵਿਖਾ ਦਿਓ, ਇਹ ਰੁਕ ਚੂੰਡੀ ਭਰ ਕੇ। ਆਹ ਵੇਖੋ।
ਇੱਟਾਂ ਉੱਤੇ ਸੁੱਟ ਦੇ, ਪਤਾ ਲੱਗੇ ਚੁੰਡੀ ਦੇ।
ਹੁਣ ਇਹ ਤੇ ਇੱਕ ਤਰੀਕਾ ਹੋਰ ਦੱਸਿਆ ਸੀ ਉਹਨਾਂ ਨੇ। ਚਾਲੂ ਆ ਵੀਡੀਓ? ਇੱਕ ਤਰੀਕਾ ਹੋਰ ਸੀ, ਉਹ ਵੀ ਤੁਹਾਨੂੰ ਵਿਖਾਉਣੇ ਆ। ਉਹ ਆਪਾਂ, ਉਹਨਾਂ ਨੇ 11 ਇੱਟਾਂ ਚੁੱਕੀਆਂ ਸੀ, ਆਪਾਂ ਤੁਹਾਨੂੰ 13 ਚੁੱਕ ਕੇ ਵਿਖਾਉਣੇ ਆ ਉਸ ਤਰੀਕੇ ਨਾਲ।
ਵੀਡੀਓ ਚੱਲਦੀ ਰਹਿੰਦੀ, ਰੋਕ ਲਈ?
ਚੱਲਦੀ ਰਹਿਣ ਦੇ।
ਸੱਪ ਸੁੱਪ ਨਾ ਨਿਕਲ ਆਵੇ ਵਿੱਚ।
ਸੱਪ ਨਿਕਲਿਆ ਉਸ ਫਿਰ ਸੱਪ ਦੀ ਬਣਾ ਲਾਂਗੇ।
ਬਾਹਰ ਨੂੰ ਜ਼ਿਆਦਾ ਲੱਗ ਗਈ।
ਕਿੰਨੀਆਂ ਹੋ ਗਈਆਂ?
ਡੇਢ, 2, 4, 6, 8 ਹੋ ਗਈਆਂ।
ਨੌ ਹੋ ਗਈਆਂ। ਪਹਿਲਾਂ ਆਪਾਂ 11 ਚੁੱਕੀਏ। ਪਹਿਲਾਂ ਆਹ 11 ਇੱਟਾਂ ਹੋ ਗਈਆਂ, ਹਨਾ? ਇਹਦੇ ਵਿੱਚ ਹੱਥ ਪਾਉਣਾ। ਆਹ 11 ਇੱਟਾਂ ਚੁੱਕਤੀਆਂ ਆਪਾਂ। ਹੁਣ ਆਪਾਂ 13 ਵੀ ਚੁੱਕ ਕੇ
6, 8, 10।
ਹੈਂ?
ਬਾਂਹ ਲੰਮੀ ਹੋਵੇ ਫਿਰ ਜ਼ਿਆਦੀਆਂ ਚੁੱਕ ਸਕਦਾ ਤੂੰ ਨਾ।
ਜਿੰਨੀ ਲੰਮੀ ਹੈਗੀ ਇੰਨੀਆਂ ਤੇ। ਉਹ ਨਾ ਕਿਸੇ ਨੇ ਪਾਈ ਸੀ ਵੀਡੀਓ, ਆਪਾਂ ਵੀ ਪਾ ਦਿੰਨੇ ਆ ਵੀਡੀਓ। ਇੱਕ ਹੋਰ ਆਪਾਂ ਚੈਲੰਜ ਦੇਣਾ ਵਾ, ਉਹ ਭਲਾ ਕੌਣ ਕਰਕੇ ਵਿਖਾਉਂਦਾ। ਆਹ ਵੇਖ ਲਓ, 13, ਥੱਲੇ ਵਿਖਾ ਦੇ।
ਦੇਖਣੇ ਦਈਆਂ ਚੁੱਕੀਆਂ ਗਈਆਂ ਇਹ।
ਹਾਂ, 13 ਇੱਟਾਂ ਚੁੱਕਤੀਆਂ ਆਪਾਂ। ਹੁਣ ਇਹਨੂੰ ਸਟਾਪ ਲਾ ਲਾ ਤੇ ਦੂਜਾ ਵਿਖਾਉਣੇ ਚੱਲ। ਆਹ ਚੈਲੰਜ ਪਾਇਆ ਸੀ ਸਾਨੂੰ ਕਿਸੇ ਨੇ ਵੀ ਕਹੀ ਚੁੱਕਣੀ ਇੱਥੋਂ ਫੜ ਕੇ। ਆਹ ਵਿਖਾ ਦੇ, ਇੱਥੋਂ ਦਸਤੇ ਤੋਂ ਫੜ ਕੇ ਚੁੱਕਣੀ ਆ ਤੇ ਸਿੱਧੀ ਸਿੱਧੀ ਤਾਂਹ ਚੁੱਕਣੀ ਆ ਐਵੇਂ। ਭਲਾ ਕੌਣ ਚੁੱਕ ਸਕਦਾ? ਵੀਡੀਓ ਪਾ ਕੇ ਵਿਖਾਇਓ ਸਾਨੂੰ। ਆਹ ਚੈਲੰਜ ਸਾਡੇ ਵੱਲੋਂ ਕਹੀ ਚੁੱਕਣ ਦਾ। ਇਹ ਇਸ ਤਰੀਕੇ ਨਾਲ ਚੁੱਕਣੀ, ਇੱਥੋਂ ਫੜ ਕੇ ਐ ਤਾਂਹ ਕਰਨੀ ਸਿੱਧੀ ਸਿੱਧੀ।
ਠੀਕ ਹੈ, ਬਸ ਜੀ।
ਹੱਥ ਵੇਖ ਲਓ, ਇਸ ਤਰ੍ਹਾਂ ਪਾਉਣਾ ਹੱਥ। ਆ ਵੇਖੋ।
ਏਦਾਂ ਨਹੀਂ ਪਾਉਣਾ।
ਇਦਾਂ ਨਹੀਂ ਪਾਉਣਾ, ਇਦਾਂ ਗਲਤ ਹੋ ਜਾਣਾ। ਇਦਾਂ ਹੱਥ ਪਾ ਕੇ ਤੇ ਸਾਨੂੰ ਚੁੱਕ ਕੇ ਵਿਖਾ ਦਿਓ।
ਏਦਾਂ ਹੱਥ ਪਾਉਣਾ ਏਦਾਂ।
ਹਾਂ, ਅੱਧਿਓਂ ਥੋੜਾ ਜ਼ਿਆਦਾ ਪਾ ਸਕਦੇ ਜੀ। ਠੀਕ ਆ, ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਸਾਨੂੰ ਵੀ ਸਪੋਰਟ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।